ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ PTC News ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਪਾਕਿਸਤਾਨ ਚ ਲਾਪਤਾ ਹੋਈ ਸਰਬਜੀਤ ਕੌਰ ਨਾਲ ਜੁੜੀ ਹੋਈ ਹੈ। ਤਾਂ ਸਰਬਜੀਤ ਕੌਰ ਦੇ ਮਾਮਲੇ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਫੈਸਲਾ ਲਿਆ ਜਾ ਰਿਹਾ, ਜਿੱਥੇ SGPC ਵੱਲੋਂ ਵੱਡਾ ਕਦਮ ਚੁੱਕਿਆ ਗਿਆ ਅਤੇ ਜਲਦ ਹੀ ਵੀਜ਼ਾ ਅਪਲਾਈ ਕਰਨ ਦੇ ਲਈ ਕਰੜੇ ਤੋਂ ਕਰੜਾ ਕਦਮ ਚੁੱਕਣ ਜਾ ਰਹੀ ਹੈ SGPC. ਤਾਂ ਉਧਰ ਹੁਣ ਪਾਕਿਸਤਾਨ ਵੱਲੋਂ ਵੀ ਵੱਡਾ ਬਿਆਨ ਸਾਹਮਣੇ ਆਇਆ। ਤਾਂ ਪਾਕਿਸਤਾਨ ਨੇ ਹੁਣ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਹੈ ਕਿ ਜੇਕਰ ਕੋਈ ਵੀ ਕਿਸੇ ਵੀ ਜਥੇ ਨਾਲ ਮਹਿਲਾ ਜਿਹੜੀ ਆ ਉਹ ਪਾਕਿਸਤਾਨ ਆਉਣ ਦੀ ਕੋਸ਼ਿਸ਼ ਕਰੇਗੀ ਤਾਂ ਉਸ ਇਕੱਲੀ ਔਰਤ ਨੂੰ ਕੋਈ ਵੀਜ਼ਾ ਨਹੀਂ ਦਿੱਤਾ ਜਾਏਗਾ। ਤਾਂ ਪਾਕਿਸਤਾਨ ਵੱਲੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਪਾਕਿਸਤਾਨ ਨੇ ਇਕੱਲੀ ਮਹਿਲਾ ਨੂੰ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਪਾਕਿਸਤਾਨ ਨੇ ਕਿਹਾ ਹੈ ਕਿ ਜਿਸ ਤਰੀਕੇ ਨਾਲ ਇਹ ਮਾਮਲੇ ਵੱਧ ਰਹੇ ਨੇ ਅਤੇ ਮਹਿਲਾਵਾਂ ਇਸ ਤਰੀਕੇ ਨਾਲ ਪਾਕਿਸਤਾਨ 'ਚ ਐਂਟਰੀਆਂ ਕਰ ਰਹੀਆਂ ਨੇ, ਤਾਂ ਉਹਨਾਂ ਮਹਿਲਾਵਾਂ ਦੇ ਲਈ ਹੁਣ ਵੀਜ਼ਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਤਾਂ ਜੇਕਰ ਕੋਈ ਵੀ ਮਹਿਲਾ ਪਾਕਿਸਤਾਨ ਜਾਣਾ ਚਾਹੁੰਦੀ ਹੈ ਤਾਂ ਉਹ ਆਪਣੇ ਬੱਚਿਆਂ ਅਤੇ ਆਪਣੇ ਪਤੀ ਨਾਲ ਜਾ ਸਕਦੀ ਹੈ ਅਤੇ ਉਸ ਦੇ ਪਤੀ ਅਤੇ ਬੱਚਿਆਂ ਦੇ ਜੋ ਦਸਤਾਵੇਜ਼ ਨੇ ਉਸ ਤੋਂ ਬਾਅਦ ਹੀ ਉਸ ਨੂੰ ਵੀਜ਼ਾ ਜਿਹੜਾ ਦਿੱਤਾ ਜਾਇਆ ਕਰੇਗਾ। ਤਾਂ ਪਾਕਿਸਤਾਨ ਵੱਲੋਂ ਇਹ ਬਿਆਨ ਸਾਹਮਣੇ ਆਇਆ। ਤਾਂ ਉਧਰ SGPC ਵੱਲੋਂ ਵੀ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਗਿਆ ਕਿ ਹੁਣ ਜੇਕਰ ਕੋਈ ਸ਼ਰਧਾਲੂ ਪਾਕਿਸਤਾਨ ਜਾਣਾ ਚਾਹੁੰਦਾ ਹੈ, ਕਿਸੇ ਜਥੇ ਵਿੱਚ ਸ਼ਾਮਲ ਹੋ ਕੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਤਾਂ ਉਸ ਦੀ ਵੈਰੀਫਿਕੇਸ਼ਨ ਹੈ ਜਿਹੜੀ ਜਾਂ ਉਸ ਦੇ ਲਈ ਸਹਿਮਤੀ ਹੈ ਜਿਹੜੀ ਉਹ ਸਰਪੰਚਾਂ ਤੋਂ ਲਈ ਜਾਏਗੀ ਅਤੇ ਪਿੰਡ ਦੇ ਸਰਪੰਚ ਤੋਂ ਜਾਂ ਮਹੱਲੇ ਦੇ ਐਮਸੀ ਤੋਂ ਹੀ ਸਹਿਮਤੀ ਮਿਲਣ ਤੋਂ ਬਾਅਦ ਉਕਤ ਵਿਅਕਤੀ ਨੂੰ ਜਿਹੜਾ ਵੀਜ਼ਾ ਅਪਲਾਈ ਕਰਨ ਦੇ ਲਈ ਅੱਗੇ ਪਾਕਿਸਤਾਨ ਕੋਲ SGPC ਆ ਜਿਹੜਾ ਉਹ ਭੇਜੇਗਾ। ਤਾਂ SGPC ਦੇ ਸਕੱਤਰ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਸਾਡੇ ਕੋਲ ਜਦੋਂ ਕੋਈ ਅਸੀਂ ਨਾਂ ਪਾਉਂਦੇ ਹਾਂ, ਇਹ ਮੈਂਬਰ ਸ਼੍ਰੋਮਣੀ ਕਮੇਟੀ ਜਿਹੜੀ ਉਹ ਹਲਕੇ ਦੇ ਜਿੰਨੇ ਕੋਈ ਜਿਹਨੇ ਜਾਣਾ ਹੁੰਦਾ ਯਾਤਰਾ ਤੇ, ਜੋ ਸਿੱਖ ਕੌਮ ਤੋਂ ਜਿਹੜੇ ਗੁਰਧਾਮ ਵਿਛੜੇ ਨੇ, ਉਹਨਾਂ ਦੀ ਯਾਤਰਾ ਤੇ ਕਿਸੇ ਨੇ ਵੀ ਜਾਣਾ ਹੁੰਦਾ ਤੇ ਉਹ ਮੈਂਬਰ ਸਾਹਿਬ ਸਿਫਾਰਸ਼ ਕਰਕੇ ਭੇਜਦੇ ਨੇ। ਇਹ ਵੀ ਰੂਟੀਨ 'ਚ ਮੈਂਬਰ ਸਾਹਿਬ ਕੋਲ ਕਿਤੇ ਅਪਰੋਚ ਕੀਤੀ ਹੋਣੀ ਆ, ਮੈਂਬਰ ਸਾਹਿਬ ਨੇ ਸਿਫਾਰਸ਼ ਕਰਕੇ ਭੇਜ ਦਿੱਤੀ। ਪਰ ਫਰਜ਼ ਸਰਕਾਰਾਂ ਦਾ ਬਣਦਾ ਜਿਹੜੇ ਇਨਕੁਆਇਰੀਆਂ ਕਰਦੀਆਂ ਨੇ, ਕਿਉਂਕਿ ਕੋਈ ਵੀ ਬੰਦਾ ਜਿਹੜਾ ਸਰਕਾਰ ਦੀ ਇਨਕੁਆਇਰੀ ਤੋਂ ਬਿਨਾਂ ਪਾਕਿਸਤਾਨ ਨਹੀਂ ਜਾ ਸਕਦਾ। ਪਾਕਿਸਤਾਨ ਏਜੰਸੀਆਂ ਇਨਕੁਆਇਰੀ ਕਰਦੀਆਂ ਨੇ, ਉਸ ਤੋਂ ਬਾਅਦ ਨਾਮ ਵੀ ਕੱਟੇ ਜਾਂਦੇ ਨੇ। ਇਹਦਾ ਮਤਲਬ ਸਰਕਾਰ ਫੇਲ ਹੋਈ ਆ, ਉਹਨਾਂ ਨੇ ਇਨਕੁਆਇਰੀ ਪੂਰੀ ਨਹੀਂ ਕੀਤੀ, ਕਿਉਂਕਿ ਕਈ ਬੰਦੇ ਸਾਡੇ ਜਿਹੜੇ ਯਾਤਰੂ ਨੇ ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ ਕਿ ਉਹਨਾਂ ਦੀ ਇਨਕੁਆਇਰੀ ਜਿਹੜੀ ਰਿਪੋਰਟ ਸਹੀ ਨਹੀਂ ਆਈ ਜਾਂ ਕੋਈ ਕੇਸ ਦਾ ਕੇਸ ਸੀ। ਕੀ ਇਸ ਬੀਬੀ ਬਾਰੇ ਸਰਕਾਰ ਨੂੰ ਨਹੀਂ ਪਤਾ ਲੱਗਾ ਕਿ ਇਹ ਬੀਬੀ ਦੀ ਕੀ ਨੀਅਤ ਆ ਜਾਂ ਕੀ ਕਿਉਂ ਇਹ ਮੰਨ ਲਓ ਜੇ ਇਹ ਤੇ ਨਹੀਂ ਜਾਂਦੇ ਆ ਗਈ ਤੇ ਉੱਥੋਂ ਚਲ ਗਈ, ਇਹਦਾ ਮਤਲਬ ਪਹਿਲਾਂ ਵੀ ਉਹਦੇ ਨਾਲ ਕੋਈ ਸੰਪਰਕ ਹੁੰਦਾ ਹੋਊਗਾ। ਤੇ ਜੇ ਸੰਪਰਕ ਹੁੰਦਾ ਤਾਂ ਏਜੰਸੀਆਂ ਕੀ ਕਰਦੀਆਂ? ਇਹ ਸਰਕਾਰ ਦੀ ਫੇਲੀਅਰ, ਮੈਂ ਸਮਝਦਾ ਸਰਕਾਰ ਦੀ ਫੇਲੀਅਰ ਆ। ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਬੀਬੀ ਦੀ ਪੜਤਾਲ ਕਰਦੇ ਕਿ ਇਹਦਾ ਇਹ ਪਾਕਿਸਤਾਨ ਕਿਹਦੇ ਨਾਲ ਗੱਲ ਕਰਦੀ ਹੈ। ਜੇ ਕਿਸੇ ਨਾਲ ਗੱਲ ਕਰਦੀ ਸੀ ਤਾਂ ਹੀ ਉਹ ਉੱਥੋਂ ਗਾਇਬ ਹੋਈ। ਉਹਨੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹਨੇ ਉੱਥੇ ਦੂਜਾ ਨਾਂ ਬਦਲ ਲਿਆ।
ਹੋ ਸਕਦਾ ਮੈਰਿਜ ਵੀ ਕਰਾ ਲਈ ਹੋਵੇ, ਇਹ ਵੀ ਕੋਈ ਕਹਿ ਨਹੀਂ ਸਕਦੇ। ਪਰ ਇਹਦੇ ਨਾਲ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ, ਕਿਉਂਕਿ ਬੀਬੀ ਦੇ ਇਸ ਤਰ੍ਹਾਂ ਗਾਇਬ ਹੋਣ ਨਾਲ ਜਿੱਥੇ ਜ਼ਿਲ੍ਹੇ ਦੀ ਬਦਨਾਮੀ, ਉੱਥੇ ਪੰਜਾਬ ਦੀ ਬਦਨਾਮੀ ਹੋਈ ਹੈ। ਉੱਥੇ ਹੀ ਜਿਹੜੇ ਯਾਤਰੂ ਜਾਣ ਵਾਲੇ ਜਥੇ, ਉਹਨਾਂ ਨੂੰ ਵੀ ਇਸ ਕਾਰਨ ਨਮੋਸ਼ੀ ਝੱਲਣੀ ਪਈ ਆ, ਪਰਿਵਾਰ ਨੂੰ ਨਮੋਸ਼ੀ ਝੱਲਣੀ ਪਈ ਆ। ਮੈਂ ਬੀਬੀ ਦੀ ਇਸ ਗਲਤੀ ਦੀ ਮੈਂ ਬਹੁਤ ਨਿੰਦਾ ਕਰਦਾ, ਕਿਉਂਕਿ ਇਹਦੇ ਨਾਲ ਜਿਹੜੀਆਂ ਦੂਜੇ ਜਿਹੜੇ ਯਾਤਰੂ ਜਾਂਦੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ। ਮੈਂ ਤੁਹਾਨੂੰ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਉਹਨੇ ਸ਼ਾਇਦ ਨਾਮ ਨਾਮ ਵੀ ਨੂਰ ਨੂਰ ਮੁਹੰਮਦ ਕਰਕੇ ਇੱਦਾਂ ਕੋਈ ਰੱਖ ਲਿਆ ਆ ਤੇ ਉਹਨੇ ਸ਼ਾਇਦ ਵਿਆਹ ਕਰਾ ਲਿਆ। ਇਹਦਾ ਮਤਲਬ ਕਿ ਉਹ ਪਹਿਲਾਂ ਹੀ ਇੱਕ ਬੀਬੀ ਉਹਦੇ ਨਾਲ ਉੱਥੇ ਅਟੈਚ ਹੋਊ ਕਿਸੇ ਨਾਲ, ਕੋਈ ਫੋਨ ਤੇ ਜਾਂ ਕੋਈ ਫੇਸਬੁੱਕ ਤੇ ਜਾਂ ਕਿਸੇ ਤਰ੍ਹਾਂ ਵੀ, ਤੇ ਫਿਰ ਸਾਡੀਆਂ ਏਜੰਸੀਆਂ ਕੀ ਕਰਦੀਆਂ ਨੇ, ਇਹਨਾਂ ਨੇ ਕਿਉਂ ਨਹੀਂ ਉਹ ਬੀਬੀ ਦੀ ਖੋ ਖੋਜ ਪੜਤਾਲ ਕੀਤੀ? ਉਹ ਪਹਿਲਾਂ ਹੀ ਇੱਥੇ ਇੱਥੇ ਹੀ ਉਹਨੂੰ ਜਾਣ ਨਹੀਂ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਮੈਂ ਸਮਝਦਾ ਕਿ ਪਰਿਵਾਰ ਨੂੰ ਵੱਡੀ ਵੱਡੀ ਨਮੋਸ਼ੀ ਝੱਲਣੀ ਪੈ ਸਕਦੀ ਆ, ਕਿਉਂਕਿ ਜਿਸ ਪਰਿਵਾਰ ਦੀ ਬੀਬੀ ਇਹ ਗਈ ਆ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ ਇਹ ਤੇ ਉਹ ਵਿਚਾਰੇ ਜਾਣਦੇ ਆ ਨਾ। ਮੈਂ ਬੀਬੀ ਦੇ ਇਸ ਕਦਮ ਦੀ ਨਿੰਦਾ ਕਰਦਾ, ਨਿਖੇਧੀ ਕਰਦਾ ਕਿ ਉਹਨੇ ਇਹ ਜਿਹੜੀ ਜਿੱਥੇ ਸਟੇਟ ਦੀ ਬਦਨਾਮੀ ਕਰਾਈ, ਉੱਥੇ ਉਹਨੇ ਆਪਣੇ ਜ਼ਿਲ੍ਹੇ ਦੀ ਬਦਨਾਮੀ ਕਰਾਈ, ਉੱਥੇ ਪਰਿਵਾਰ ਦੀ ਬਦਨਾਮੀ ਕਰਾਈ। ਤਾਂ ਪਹਿਲੀ ਗੱਲ ਤੇ ਕੋਸ਼ਿਸ਼ ਕਰਦੇ ਕਿ ਇਕੱਲੀ ਬੀਬੀ ਨਾ ਜਾਵੇ, ਪਰ ਉਹ ਕਿਉਂਕਿ ਛੇ ਸੱਤ ਨਾਂ ਇਕੱਠੇ ਆ ਗਏ, ਉਹਦਾ ਕਰਕੇ ਬੀਬੀ ਉਹ ਇਕੱਲੀ ਨਾਲ ਚਲ ਗਈ। ਸਾਨੂੰ ਪਤਾ ਨਹੀਂ ਹੈ ਕਿ ਕਿਉਂਕਿ ਰਿਲੇਸ਼ਨ ਹੈ ਜਾਂ ਉਹ ਪਰਿਵਾਰ, ਕਿਉਂਕਿ ਅੱਠ ਨਾਂ ਸਾਡੇ ਇਕੱਠੇ ਆਏ ਆ, ਅੱਠਾਂ ਨਾਵਾਂ ਦੇ ਵਿੱਚ ਇਹ ਸੀ ਤੇ ਸਾਨੂੰ ਅਸੀਂ ਉਹ ਕਲੀਅਰ ਨਹੀਂ ਕਰ ਸਕੇ ਕਿ ਇਕੱਲੀ ਬੀਬੀ ਹੈ, ਨਹੀਂ ਤੇ ਅਸੀਂ ਇਕੱਲੀ ਬੀਬੀ ਨੂੰ ਵੈਸੇ ਹੀ ਨਹੀਂ ਜਾਣ ਦਿੰਦੇ। ਤੋਂ ਹੋਰ ਵੀ ਸੁਚੇਤ ਹੋ ਕੇ ਡਿਊਟੀ ਕਰਾਂਗੇ ਕਿ ਕੋਈ ਵੀ ਇਕੱਲੀ ਬੀਬੀ ਜਿਹੜੀ ਉਹਨੂੰ ਜਿਹੜੀ ਉਹ ਨਾ ਜਾ ਸਕੇ। ਫਿਰ ਵੀ ਅਸੀਂ ਭਾਵੇਂ ਇੱਕ ਚਲੇ ਵੀ ਗਈ ਆ, ਤਾਂ ਵੀ ਸਰਪੰਚ ਨੇ ਤਸਦੀਕ ਕੀਤੀ ਆ, ਉੱਥੋਂ ਦੇ ਪਿੰਡ ਦੇ ਨੰਬਰਦਾਰ ਨੇ ਤਸਦੀਕ ਕੀਤੀ, ਉਹਨੇ ਜ਼ਿੰਮੇਵਾਰੀ ਚੁੱਕੀ ਆ ਕਿ ਜ਼ਿੰਮੇਵਾਰੀ ਮੇਰੀ ਹੈ। ਫਿਰ ਵੀ ਬੀਬੀ ਨੇ ਗਲਤੀ ਕੀਤੀ ਹੈ, ਇਹ ਤੇ ਉਹ ਜਾਣਦੀ ਹੈ ਕਿਉਂ ਉਹਨੇ ਗਲਤੀ ਕੀਤੀ।
ਤਾਂ ਤੁਸੀਂ ਸੁਣਿਆ ਕਿ sgpc ਸਕੱਤਰ ਨੇ ਸਿੱਧੇ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਹੁਣ ਇੰਨਾ ਸੁਖਾਵਾਂ ਜਿਹੜਾ ਉਹ ਵੀਜ਼ਾ ਅਪਲਾਈ ਨਹੀਂ ਕਰਨਗੇ। ਤੇ ਉਧਰ ਉਹਨਾਂ ਨੇ ਇਹ ਵੀ ਵੱਡੇ ਸਵਾਲ ਖੜੇ ਕੀਤੇ ਹੈ ਕਿ Pakistan ਦੀਆਂ ਏਜੰਸੀਆਂ ਅਤੇ ਭਾਰਤ ਦੀ ਏਜੰਸੀਆਂ ਨੂੰ ਇਹ ਪਤਾ ਕਿਉਂ ਨਹੀਂ ਲੱਗ ਕਰ ਪਾਈਆਂ ਕਿ ਉਕਤ ਮਹਿਲਾ ਜਿਹੜੀ ਆ ਉਹ ਕਿਸੇ ਵਿਅਕਤੀ ਦੇ ਸੰਪਰਕ ਵਿੱਚ ਹੈ, ਕਿਉਂਕਿ ਦੋ ਸੌ ਤੋਂ ਵੱਧ ਜਿਹੜੀ ਸੰਗਤ ਹੈ ਉਹ Pakistan ਬਾਰਡਰ ਤੋਂ ਵਾਪਸ ਕਰ ਦਿੱਤੀ ਗਈ ਸੀ, ਕਿਉਂਕਿ ਉਹਨਾਂ ਦੇ ਦਸਤਾਵੇਜ਼ਾਂ ਵਿੱਚ ਕੁਝ ਜਿਹੜੀ ਆ ਘਾਟ ਪਾਈ ਗਈ ਸੀ। ਪਰ ਉਧਰ ਹੁਣ ਜੋ ਸਰਬਜੀਤ ਸਰਬਜੀਤ ਕੌਰ ਹੈ ਜੋ ਕਿ ਉਧਰ ਜਾ ਕੇ ਹੁਣ ਜਿਹੜੀ ਆ ਉਧਰ ਜਾ ਕੇ ਉਸਨੇ ਨਿਕਾਹ ਕਰਾਇਆ, ਨਿਕਾਹ ਦੀਆਂ ਜਿਸ ਬਾਰੇ ਖਬਰਾਂ ਆ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਹੁਣ ਇਹ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਉਸ ਮਹਿਲਾ ਦਾ ਕਿਉਂ ਨਹੀਂ ਜਾਂਚ ਕਰ ਪਾਈਆਂ ਏਜੰਸੀਆਂ। sgpc ਸਕੱਤਰ ਵੱਲੋਂ ਇਹ ਸਵਾਲ ਖੜੇ ਕੀਤੇ ਗਏ ਨੇ।
ਜਿਹੜੀ ਏਜੰਸੀਆਂ ਨੇ, ਏਜੰਸੀਆਂ ਵੀ ਕਿਉਂ ਨਹੀਂ ਉਹ ਜਾਂਚ ਕਰ ਪਾਈਆਂ ਕਿ ਇਸ ਮਹਿਲਾ ਦਾ ਕਿਸੇ ਨਾਲ ਸੰਪਰਕ ਤਾਂ ਨਹੀਂ, ਕਿ ਇਸ ਨੂੰ ਵੀਜ਼ਾ ਮਿਲਣਾ ਚਾਹੀਦਾ ਜਾਂ ਨਾ, ਇਸ ਦਾ ਬੈਕਡ੍ਰੌਪ ਬੈਕ ਬੈਕਗ੍ਰਾਉਂਡ ਹੈ ਜਿਹੜੀ ਉਹ ਚੈੱਕ ਕੀਤੀ ਗਈ ਹੈ ਜਾਂ ਨਾ, ਕਿਉਂ ਨਹੀਂ ਚੈੱਕ ਕੀਤੀ ਗਈ? ਇਹ ਸਵਾਲ ਹੈ ਜਿਹੜੇ ਖੜੇ ਕੀਤੇ ਗਏ ਆ। ਤੇ ਉੱਥੇ ਹੀ ਹੁਣ ਆਉਣ ਵਾਲੇ ਦਿਨਾਂ 'ਚ ਇੱਕ ਤੋਂ ਇੱਕ ਸਖਤ ਕਦਮ ਹੈ ਜਿਹੜਾ ਉਹ ਚੁੱਕਣ ਜਾ ਰਹੀ ਹੈ SGPC. ਇਹ ਜਿਹੜੀ ਜਾਣਕਾਰੀ ਆ ਉਹ ਸਕੱਤਰ ਸਾਹਿਬ ਨੇ ਸਾਂਝੀ ਕੀਤੀ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਪਾਕਿਸਤਾਨ ਨੇ ਵੀ ਹੁਣ ਸਿੱਧੇ ਸ਼ਬਦਾਂ 'ਚ ਕਿਹਾ ਹੈ ਕਿ ਇੱਕ ਇਕੱਲੀ ਮਹਿਲਾ ਜੇਕਰ ਕੋਈ ਕਿਸੇ ਜਥੇ ਨਾਲ ਆਉਣਾ ਚਾਹੁੰਦੀ ਹੈ ਤਾਂ ਉਸ ਨੂੰ ਵੀਜ਼ਾ ਨਹੀਂ ਮਿਲੇਗਾ। ਤਾਂ ਪਤੀ ਜਾਂ ਪਰਿਵਾਰਕ ਮੈਂਬਰ ਜੇਕਰ ਉਸ ਦੇ ਨਾਲ ਨੇ, ਬੱਚੇ ਨੇ, ਤਾਂ ਹੀ ਉਸ ਨੂੰ ਜੇ ਵੀਜ਼ਾ ਜਿਹੜਾ ਅਪਲਾਈ ਹੋ ਸਕਦਾ ਹੈ ਜਦੋਂ ਉਹਨਾਂ ਦੇ ਦਸਤਾਵੇਜ਼ ਨਾਲ ਹੋਣਗੇ। ਤਾਂ ਇਹ ਪਾਕਿਸਤਾਨ ਵੱਲੋਂ ਵੀ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਇਸ ਸੰਬੰਧੀ ਹੋਰ ਜਾਣਕਾਰੀ ਦੇਣ ਦੇ ਲਈ ਸੰਪਰਕ ਸਾਡੇ ਪੱਤਰਕਾਰ ਨਾਲ ਗੱਲਬਾਤ ਕੀਤੀ ਗਈ ਹੈ, ਕੀ ਕੁਝ ਕਿਹਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਦੇਖੋ, ਜਦੋਂ ਕੋਈ ਵੀ ਸ਼ਰਧਾਲੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕਿਸੇ ਵੀ ਸਿੱਖ ਜਥੇਬੰਦੀ ਸੰਸਥਾ ਦੇ ਰਾਹੀਂ ਆਪਣਾ ਪਾਕਿਸਤਾਨ ਦੇ ਲਈ ਵੀਜ਼ਾ ਅਪਲਾਈ ਕਰਦਾ ਹੈ, ਤਾਂ ਭਾਰਤ ਸਰਕਾਰ ਵੱਲੋਂ, ਭਾਰਤ ਦੇ ਗ੍ਰਹਿ ਮੰਤਰਾਲੇ ਵੱਲੋਂ ਆਪਣੀ ਏਜੰਸੀਆਂ ਦੇ ਰਾਹੀਂ, ਪੁਲਿਸ ਦੇ ਰਾਹੀਂ ਉਸ ਦੀ ਜਿਹੜੀ ਹੈ ਇਨਕੁਆਇਰੀ ਕਰਾਈ ਜਾਂਦੀ ਹੈ ਔਰ ਇਨਕੁਆਇਰੀ ਕਲੀਅਰ ਹੋਣ ਤੋਂ ਬਾਅਦ ਹੀ ਜਿਹੜਾ ਹੈ ਉਸ ਨੂੰ ਰਿਕਮੈਂਡ ਕੀਤਾ ਜਾਂਦਾ, ਉਸ ਦਾ ਪਾਸਪੋਰਟ ਵੀਜ਼ਾ ਲੱਗਣ ਦੇ ਲਈ ਭੇਜਿਆ ਜਾਂਦਾ ਹੈ। ਜੇ ਇਸ ਵਾਰ ਚਾਰ ਨਵੰਬਰ ਨੂੰ ਗਏ ਜੱਥੇ ਦੀ ਗੱਲ ਕਰੀਏ ਤਾਂ ਜਦੋਂ ਜੱਥਾ ਪਾਕਿਸਤਾਨ ਵੱਲੋਂ ਖੁੱਲ੍ਹ ਦਿਲੀ ਨਾਲ ਵੀਜ਼ੇ ਦਿੱਤੇ ਗਏ, ਅਠਾਰਾਂ ਸੌ ਦੋ ਵੀਜ਼ੇ ਅਪਲਾਈ ਕੀਤੇ ਗਏ ਔਰ ਸਤਾਰਾਂ ਸੌ ਛਿਆਨਵੇਂ ਸ਼ਰਧਾਲੂਆਂ ਨੂੰ ਵੀਜ਼ੇ ਦਿੱਤੇ ਗਏ, ਸਿਰਫ ਛੇ ਵੀਜ਼ੇ ਕੱਟੇ ਗਏ।
ਜੀ
ਤਾਂ ਸੰਗਤਾਂ 'ਚ ਬੜੀ ਖੁਸ਼ੀ ਸੀ ਔਰ ਸੰਗਤਾਂ ਬੜੇ ਚਾਵਾਂ ਮਲਾਰਾਂ ਦੇ ਨਾਲ ਜਦੋਂ ਅਟਾਰੀ ਵਾਹਗਾ ਸਰਹੱਦ ਤੇ ਪਹੁੰਚੀਆਂ ਤਾਂ ਉੱਥੇ ਲਗਭਗ ਦੋ ਸੌ ਦੇ ਕਰੀਬ ਸ਼ਰਧਾਲੂਆਂ ਨੂੰ ਵਾਪਸ ਭੇਜਿਆ ਗਿਆ, ਜਿਨ੍ਹਾਂ ਦੀ ਇਨਕੁਆਇਰੀ ਜਿਹੜੀ ਹੈ ਉਹ ਜਾਂਚ ਹੈ ਮੁਕੰਮਲ ਨਹੀਂ ਹੋਈ ਸੀ, ਜੋ ਏਜੰਸੀਆਂ ਵੱਲੋਂ ਜਾਂ ਪੁਲਿਸ ਵੱਲੋਂ ਕਰਵਾਈ ਜਾਂਦੀ ਹੈ। ਔਰ ਇਹ 'ਚ ਉਹਨਾਂ ਨੂੰ ਇਸੇ ਬਿਨਾਂ ਤੇ ਵਾਪਸ ਭੇਜਿਆ ਗਿਆ ਕਿ ਉਹਨਾਂ ਦੀ ਜਿਹੜੀ ਇਨਕੁਆਇਰੀ ਹੈ ਉਹ ਕਲੀਅਰ ਨਹੀਂ ਹੋਈ ਸੀ। ਹਾਲਾਂਕਿ ਉਸ ਗੱਲ ਨੂੰ ਲੈ ਕੇ ਬੜਾ ਵਿਰੋਧ ਵੀ ਹੋਇਆ, ਬੜੀ ਨਿਰਾਸ਼ਾ ਵੀ ਪਾਈ ਗਈ। ਤਾਂ ਅਜਿਹੇ 'ਚ ਹੁਣ ਜਦੋਂ ਸਰਬਜੀਤ ਕੌਰ ਨਾਮ ਦੀ ਇੱਕ ਸ਼ਰਧਾਲੂ ਵਾਪਸ ਨਹੀਂ ਪਰਤੀ ਔਰ ਉਸ ਤੋਂ ਬਾਅਦ ਉਸਦਾ ਜਿਹੜਾ ਨਿਕਾਹਨਾਮੇ ਦੀ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਵੱਲੋਂ ਆਪਣਾ ਨਿਕਾਹ ਕਰਾ ਲਿਆ ਗਿਆ ਔਰ ਨੂਰ ਹੁਸੈਨ ਉਸ ਦਾ ਨਾਮ ਜਿਹੜਾ ਰੱਖ ਲਿਆ ਗਿਆ। ਤਾਂ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣੀ ਜਿਹੜੀ ਭਾਰਤੀ ਔਰਤ ਹੈ, ਇਹ ਸਾਡੀ ਏਜੰਸੀਆਂ ਲਈ ਵੀ ਇੱਕ ਵੱਡੀ ਸਿਰਦਰਦੀ ਬਣ ਚੁੱਕੀ ਹੈ ਕਿ ਆਖਰਕਾਰ ਇਸ ਦੀ ਪਹਿਲਾਂ ਇਨਕੁਆਇਰੀ ਕਿਉਂ ਨਹੀਂ ਚੰਗੀ ਤਰ੍ਹਾਂ ਕੀਤੀ ਗਈ, ਇਸ ਦਾ ਸੋਸ਼ਲ ਮੀਡੀਆ ਨੈਟਵਰਕ ਕਿਉਂ ਨਹੀਂ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ।
ਹੂੰ
ਤਾਂ ਇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀਆਂ ਸੁਰੱਖਿਆ ਏਜੰਸੀਆਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੱਕੇ ਗਏ ਹੈ ਕਿ ਜੇਕਰ ਦੋ ਸੌ ਦੇ ਕਰੀਬ ਸ਼ਰਧਾਲੂਆਂ ਨੂੰ ਇਨਕੁਆਇਰੀ ਠੀਕ ਨਾ ਪਾਏ ਜਾਣ ਤੇ ਇਨਕੁਆਇਰੀ ਨਾ ਮੁਕੰਮਲ ਹੋਣ ਤੇ ਵਾਪਸ ਭੇਜਿਆ ਗਿਆ ਹੈ, ਤਾਂ ਫਿਰ ਸਰਬਜੀਤ ਕੌਰ ਦੀ ਇਨਕੁਆਇਰੀ ਏਜੰਸੀਆਂ ਵੱਲੋਂ ਚੰਗੀ ਤਰੀਕੇ ਦੇ ਨਾਲ ਕਿਉਂ ਨਹੀਂ ਕੀਤੀ ਗਈ, ਫਿਰ ਜੇ ਅਜਿਹਾ ਦਿਨ ਕਿਉਂ ਦੇਖਣਾ ਪਿਆ? ਤੇ ਦੂਜੇ ਪਾਸੇ ਪਾਕਿਸਤਾਨ ਦੀ ਗੱਲ ਕਰੀ ਤੇ ਪਾਕਿਸਤਾਨ ਨੇ ਵੀ ਇੱਕ ਵੱਡਾ ਹੁਣ ਫੈਸਲਾ ਲਿਆ ਕਿ ਕਿਸੇ ਵੀ ਜੱਥੇ ਦੇ ਵਿੱਚ ਕਿਸੇ ਇਕੱਲੀ ਔਰਤ ਨੂੰ ਵੀਜ਼ਾ ਜਿਹੜਾ ਨਹੀਂ ਦਿੱਤਾ ਜਾਊਗਾ, ਸਿਰਫ ਉਹਨਾਂ ਔਰਤਾਂ ਨੂੰ ਜਿਹੜੀ ਆਪਣੇ ਪਰਿਵਾਰ ਦੇ ਨਾਲ ਜਾ ਰਹੀਆਂ, ਆਪਣੇ ਪਤੀ ਜਾਂ ਆਪਣੇ ਬੱਚਿਆਂ ਦੇ ਨਾਲ ਜਾ ਰਹੀਆਂ, ਉਹਨਾਂ ਨੂੰ ਜ਼ਰੂਰ ਵੀਜ਼ਾ ਦਿੱਤਾ ਜਾਊ, ਕਿਸੇ ਇਕੱਲੀ ਔਰਤ ਨੂੰ ਵੀਜ਼ਾ ਨਹੀਂ ਦਿੱਤਾ ਜਾਊ।
ਜੀ
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਦੇ ਵਿੱਚ ਆਪਣੀ ਸੁਰੱਖਿਆ ਏਜੰਸੀਆਂ ਤੇ ਜਿਹੜਾ ਸਖਤ ਇਤਰਾਜ਼ ਜਤਾਏ ਨੇ।
ਤਾਂ ਤੁਸੀਂ ਸੁਣਿਆ ਹੈ ਕਿ pakistan ਵਿੱਚ ਜੋ ਮਹਿਲਾ ਗਾਇਬ ਹੋਈ ਹੈ, ਲਾਪਤਾ ਹੋਈ ਹੈ, ਜਿਸ ਬਾਰੇ ਚਰਚਾ ਛਿੜ ਰਹੀ ਹੈ ਕਿ ਉਸ ਨੇ ਉਧਰ ਜਾ ਕੇ ਨਿਕਾਹ ਕਰਾ ਲਿਆ ਅਤੇ ਸਰਬਜੀਤ ਕੌਰ ਜੋ ਕਿ ਉਧਰ ਜਾ ਕੇ ਧਰਮ ਬਦਲਿਆ ਅਤੇ ਉਸਨੇ ਨਿਕਾਹ ਕਰਾਇਆ ਤੇ ਉਸ ਸੰਬੰਧੀ ਜਾਂਚ ਪੜਤਾਲਾਂ ਚੱਲ ਰਹੀਆਂ ਨੇ। ਤੇ ਇੱਧਰ ਹੁਣ SGPC ਵੱਲੋਂ ਵੀ ਸਖਤ ਕਦਮ ਚੁੱਕੇ ਜਾ ਰਹੇ ਆ ਤੇ Pakistan ਨੇ ਵੀ ਸਿੱਧੇ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਹੁਣ ਇੰਨਾ ਸੌਖਾ ਜਿਹੜਾ ਵੀਜ਼ਾ ਉਹ ਨਹੀਂ ਮਿਲੇਗਾ। ਤਾਂ ਇਸ ਸੰਬੰਧੀ ਜਿਹੜੀ ਆ ਹੁਣ ਇੱਕ ਤੋਂ ਬਾਅਦ ਇੱਕ ਸਖਤ ਕਦਮ ਚੁੱਕੇ ਜਾ ਰਹੇ ਆ। ਜ਼ਿਕਰਯੋਗ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਲਈ ਚਾਰ ਨਵੰਬਰ ਨੂੰ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਇਕੱਤਰ ਹੋ ਕੇ Pakistan ਗਏ ਸਿੱਖ ਸ਼ਰਧਾਲੂਆਂ ਵਿੱਚ ਇੱਕ ਮਹਿਲਾ ਜਿਹੜੀ ਆ ਜ਼ਿਲ੍ਹਾ ਕਪੂਰਥਲਾ ਨਾਲ ਸੰਬੰਧਿਤ ਦੱਸੀ ਜਾ ਰਹੀ ਆ, ਜੋ ਕਿ ਕਪੂਰਥਲਾ ਜ਼ਿਲ੍ਹਾ ਦੇ ਪਿੰਡ ਵਿੱਚ ਵਿਆਹੀ ਹੋਈ ਸੀ ਅਮਾਨੀਪੁਰ ਵਿੱਚ, ਪਰ ਉਸ ਦਾ ਜਿਹੜਾ ਪੇਕਾ ਪਿੰਡ ਆ ਉਹ ਛਾਪਿਆਂ ਵਾਲੀ ਦੱਸਿਆ ਜਾ ਰਿਹਾ, ਉੱਥੋਂ ਸੰਬੰਧਿਤ ਸੀ ਅਤੇ ਉਹ ਮਹਿਲਾ ਜਿਹੜੀ ਆ Pakistan ਜਾ ਕੇ ਫਰਾਰ ਹੋ ਜਾਂਦੀ ਹੈ ਅਤੇ ਜਥੇ ਵਿੱਚੋਂ ਗਾਇਬ ਹੋ ਜਾਂਦੀ ਹੈ ਅਤੇ ਏਜੰਸੀਆਂ ਜਿਵੇਂ ਹੀ ਭਾਲ ਕਰਦੀਆਂ ਨੇ ਤਾਂ ਉਸ ਦੀ ਵੀਡੀਓ ਵੀ ਹੁਣ ਬੀਤੇ ਦਿਨ ਸਾਹਮਣੇ ਆਈ ਹੈ। ਤੁਸੀਂ ਸਕਰੀਨ ਤੇ ਜੋ ਦੇਖ ਰਹੇ ਹੋ ਕਿ ਉਹ ਨਿਕਾਹ ਕਰਾਂਦੀ ਹੋਈ ਨਜ਼ਰ ਆ ਰਹੀ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਉਸਨੇ ਆਪਣਾ ਧਰਮ ਬਦਲ ਕੇ ਨਾਮ ਵੀ ਬਦਲਿਆ ਅਤੇ ਅਜਿਹੇ ਵਿੱਚ ਹੁਣ ਪੁਲਿਸ ਅਤੇ ਖੁਫੀਆ ਏਜੰਸੀਆਂ ਦੇ ਨਾਕਾਮੀ ਤੇ ਸ਼੍ਰੋਮਣੀ ਕਮੇਟੀ ਸਵਾਲ ਚੁੱਕ ਰਹੀ ਹੈ। ਉੱਥੇ ਹੀ ਹਰ ਸਾਲ ਗੁਰਧਾਮਾਂ ਦੇ ਦਰਸ਼ਨ ਲਈ Pakistan ਜਥਾ ਜਾਂਦਾ ਹੈ ਤੇ ਹਰ ਸਾਲ ਜਿਹੜੇ ਆ ਸੰਗਤਾਂ ਨਤਮਸਤਕ ਹੋ ਕੇ ਆਉਂਦੀਆਂ ਨੇ, ਪਰ ਇਸ ਵਾਰ ਇਸ ਮਹਿਲਾ ਕਾਰਨ ਕਾਫੀ ਚਰਚਾ ਦਾ ਵਿਸ਼ਾ ਜਿਹੜਾ ਇਹ ਜਿਹੜਾ ਜਥਾ ਗਿਆ ਸੀ ਉਹ ਬਣ ਗਿਆ ਕਿ ਆਖਰਕਾਰ ਕਿਸ ਤਰੀਕੇ ਨਾਲ ਜਿੱਥੇ ਇੱਕ ਪਾਸੇ ਸੰਗਤਾਂ ਸ਼ਰਧਾ ਦੇ ਨਾਲ ਜਿਹੜੇ ਆ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਆਈਆਂ ਨੇ, ਪਰ ਉੱਥੇ ਹੀ ਇਸ ਮਹਿਲਾ ਨੇ ਇਹ ਵੱਡਾ ਕਦਮ ਚੁੱਕ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਆ ਤੇ ਹੁਣ ਇੱਕ ਤੋਂ ਬਾਅਦ ਇੱਕ ਕਦਮ ਚੁੱਕੇ ਜਾ ਰਹੇ ਨੇ। ਤੇ ਉਧਰ SGPC ਨੇ ਵੀ ਸਿੱਧੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਸਖਤ ਤੋਂ ਸਖਤ ਕਦਮ ਚੁੱਕੇ ਜਾਣਗੇ।